ਇੰਦਰਜੀਤ ਸਿੰਘ ਬਾਸਰਕੇ ਵੱਲੋਂ ਕੀਤੀ ਗਈ ਭਾਜਪਾ ਦੇ ਹੱਕ ਵਿੱਚ ਵਿਸ਼ਾਲ ਰੈਲੀ। ਇਸ ਮੌਕੇ ਤੇ ਤਰਨਜੀਤ ਸੰਧੂ ਵੱਲੋਂ ਲੋਕਾਂ ਨੂੰ ਕੀਤਾ ਗਿਆ ਸੰਬੋਧਨ। ਉਹਨਾਂ ਨੇ ਕਿਹਾ ਕਿ ਰਿਵਾਇਤੀ ਪਾਰਟੀਆਂ ਨੂੰ ਤੁਸੀਂ ਪੰਜਾਬ ਦੇ ਵਿੱਚ ਵੇਖ ਲਿਆ ਹੈ, ਇਸ ਵਾਰੀ ਭਾਜਪਾ ਨੂੰ ਜ਼ਰੂਰ ਮੌਕਾ ਦੇ। ਇਸ ਮੌਕੇ ਤੇ ਕਈ ਅਕਾਲੀ ਆਗੂ ਅਤੇ ਕਾਂਗਰਸੀ ਆਗੂ ਨੇ ਫੜਿਆ ਭਾਜਪਾ ਦਾ ਪੱਲਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬਾਸਰਕੇ ਜੀ ਵੱਲੋਂ ਕੀ ਕਹਿਣਾ ਚਾਹੋਗੇ?
ਥੋੜਾ ਪਿੱਛੇ ਹੋਵੋ, ਥੋੜਾ ਪਿੱਛੇ ਹੋਵੋ।
ਇੱਥੇ ਆ ਯਾਰ।
ਥੋੜਾ ਪਿੱਛੇ ਹੋਵੋ।
ਦੇਖੋ, ਬਾਸਰਕੇ ਜੀ ਨੇ ਅੱਜ ਕਾਫੀ ਹੋਰ ਪਾਰਟੀਆਂ ਤੋਂ ਵਰਕਰ ਜੁਆਇਨ ਕਰਵਾਏ ਬੀਜੇਪੀ 'ਚ, ਭਾਜਪਾ 'ਚ। ਤੇ ਅੱਜ ਦੀ ਸਭ ਤੋਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਖਾਸ ਤੌਰ ਤੇ ਇਸ ਇਲਾਕੇ ਦੀ, ਤੁਸੀਂ ਆਏ ਹੋ, 5 ਮਿੰਟ ਲਗਾਇਓ ਜਰਾ, ਇੱਥੋਂ ਲੋਕਾਂ ਨੂੰ ਵੀ ਪੁੱਛ ਲਿਓ ਕੀ ਹਾਲਤ ਹੈ ਇੱਥੇ ਸੀਵਰੇਜ ਦੀ, ਪਾਣੀ ਦੀ, ਲਾਅ ਐਂਡ ਆਰਡਰ ਦੀ, ਨਸ਼ਿਆਂ ਦੀ, ਆਪਣੀ ਵਿੱਦਿਆ ਦੀ, ਇਹ ਸਾਰੀਆਂ ਪ੍ਰੋਬਲਮਾਂ ਇਸ ਇਲਾਕੇ 'ਚ ਹੈ, ਜਿਹੜਾ ਅੰਮ੍ਰਿਤਸਰ ਦਾ ਇੱਕ ਬਹੁਤ ਅੱਗੇ ਦਾ ਇਲਾਕਾ ਗਿਣਿਆ ਜਾਂਦਾ ਸੀ। ਮੈਂ ਕਿਉਂਕਿ ਅਸੀਂ ਯੂਨੀਵਰਸਿਟੀ ਤੇ ਖਾਲਸਾ ਕਾਲਜ ਦੇ ਬਹੁਤ ਕੋਲੇ ਖੜ੍ਹੇ ਹਾਂ, ਇਸ ਕਰਕੇ ਮੈਂ ਤੁਹਾਡੇ ਥਰੂ ਸਾਰਾ ਇੱਥੇ ਕਾਫੀ ਯੂਥ ਵੀ ਆਇਆ ਸੀ, ਮੈਂ ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਇਹ ਪ੍ਰਾਰਥਨਾ ਕਰਨਾ ਚਾਹੁੰਦਾ ਹਾਂ ਕਿ ਆਪਣੇ ਬੱਚੇ ਇੱਥੇ ਪੜ੍ਹਾਓ ਤੇ ਅਸੀਂ ਚੰਗੀਆਂ ਯੂਨੀਵਰਸਿਟੀਆਂ ਤੋਂ ਇੱਥੇ ਦੇ ਨਾਲ ਜੋੜ ਕੇ ਡਿਗਰੀਆਂ ਇੱਥੇ ਕਰਵਾਵਾਂਗੇ। ਮੈਂ ਤੁਹਾਨੂੰ ਦੱਸਦਾ ਇਹ ਮੈਂ ਕਿਉਂ ਕਹਿ ਰਿਹਾ ਅੱਜ। ਅੱਜ ਹੁਣੇ ਮੈਂ ਅਜਨਾਲੇ ਤੋਂ ਉੱਥੇ ਡੈੱਡ ਬਾਡੀ ਆਈ ਹੈ ਇੱਕ ਬੱਚੇ ਦੀ, 40 ਲੱਖ ਲੋਨ ਲੈ ਕੇ ਮਾਪਿਆਂ ਨੇ ਉਹਨੂੰ ਬਾਹਰ ਭੇਜਿਆ ਤੇ ਉੱਥੇ ਡੈਥ ਹੋ ਗਈ। ਮਾਪਿਆਂ ਕੋਲ ਪੈਸੇ ਨਹੀਂ ਸੀ ਕਿ ਉਹਦੀ ਬਾਡੀ ਵਾਪਸ ਲੈ ਆਉਣ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਬਾਡੀ ਵਾਪਸ ਲਿਆਂਦੀ, ਮੈਂ ਉਹਨਾਂ ਦੀ ਮਦਦ ਕੀਤੀ ਆ। ਤੇ ਅੱਜ ਉੱਥੇ ਬਾਡੀ ਨੂੰ ਦੇਖ ਕੇ ਤੇ ਉਹ ਵਿਚਾਰੇ ਮਾਪਿਆਂ ਨੂੰ ਦੇਖ ਕੇ ਕੋਈ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਮੈਂ ਕਿਤਨਾ ਬਿਆਨ ਕਰਾਂ। ਇਸੇ ਕਰਕੇ ਮੈਂ ਹੱਥ ਜੋੜ ਕੇ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਰਿਕੁਐਸਟ ਕਰਦਾ ਕਿ ਕਈ ਸਕਿੱਲਾਂ ਇੱਥੇ ਮਿਲ ਸਕਦੀਆਂ ਨੇ, ਅੱਛੀਆਂ ਡਿਗਰੀਆਂ ਮਿਲ ਸਕਦੀਆਂ ਨੇ ਤੇ ਥੋੜ੍ਹਾ ਜਿਹਾ ਆਪਣਾ ਧਿਆਨ ਸਟਾਰਟਅਪ 'ਚ ਕੱਢਣ। ਕਈ ਸਟਾਰਟਅਪ ਬਣ ਸਕਦੇ ਨੇ, ਟੂਰਿਜ਼ਮ 'ਚ ਬਣ ਸਕਦਾ ਆ, ਹੋਰ IT 'ਚ ਬਣ ਸਕਦਾ ਆ, ਕਈ ਰਿਪੇਅਰ ਮੇਨਟੇਨੈਂਸ ਸਟਾਰਟਅਪ ਬਣ ਸਕਦੇ ਨੇ।
ਸੰਧੂ ਸਾਹਿਬ, ਕਹਿਣਾ ਚਾਹੁੰਦੇ ਹੋ ਕਿ ਜਿਹੜਾ ਬਾਸਰਕੇ ਸਾਹਿਬ ਵੱਲੋਂ ਵੀ ਜਿਹੜਾ ਅੱਜ ਸਮਰਥਨ ਕੀਤਾ ਗਿਆ ਭਾਜਪਾ ਨੂੰ, ਕਾਫੀ ਪੁਰਾਣੇ ਨੇਤਾ ਨੇ, ਕੱਟੜ ਨੇ ਪਾਰਟੀ ਤੋਂ।
ਔਰ ਇਹਨਾਂ ਦਾ ਸਮਰਥਨ ਇੰਪੋਰਟੈਂਟ ਹੈ ਤੇ ਇਹਨਾਂ ਦਾ ਵੀ ਯੋਗਦਾਨ ਅਸੀਂ ਨਾਲ ਲਵਾਂਗੇ। ਔਰ ਐਤਕਾਂ ਮੈਨੂੰ ਕੌਨਫੀਡੈਂਸ ਆ ਕਿ ਅੰਮ੍ਰਿਤਸਰ ਦੀ ਜਨਤਾ ਅੱਖਾਂ ਖੋਲ੍ਹ ਕੇ ਵੋਟ ਕਰੂਗੀ ਆਪਣੀ ਡਿਵੈਲਪਮੈਂਟ ਲਈ ਔਰ ਆਪਣੇ ਬੱਚਿਆਂ ਦੀ ਡਿਵੈਲਪਮੈਂਟ ਲਈ।
ਸੰਧੂ ਸਾਹਿਬ, ਦੇਖਿਆ ਗਿਆ ਤੁਸੀਂ ਸਿੱਖਿਆ ਔਰ ਰੋਜ਼ਗਾਰ ਦੀ ਗੱਲ ਕਰਦੇ ਹੋ, ਪਰ ਵਿਰੋਧੀ ਪਾਰਟੀਆਂ ਫ੍ਰੀ ਸਹੂਲਤਾਂ ਦੀ ਗੱਲ ਕਰਦੀਆਂ ਨੇ ਕਿ ਕੀ ਦੇਖਦੇ ਹੋ ਵੀ ਫ੍ਰੀ ਸਹੂਲਤਾਂ ਚਾਹੀਦੀਆਂ ਜਾਂ ਰੋਜ਼ਗਾਰ ਜਾਂ ਸਿੱਖਿਆ ਚਾਹੀਦੀ ਹੈ ਲੋਕਾਂ ਨੂੰ?
ਫ੍ਰੀ ਸਹੂਲਤਾਂ ਨਾਲ ਅੰਮ੍ਰਿਤਸਰ ਕਿੱਥੋਂ ਕਿੱਥੇ ਪਹੁੰਚ ਗਿਆ ਤੁਸੀਂ ਦੇਖ ਲਓ। ਲੇਕਿਨ ਮੈਂ ਵੀ ਫ੍ਰੀ ਵਿੱਦਿਆ ਤੇ ਜਿਹੜੀ ਵੀ ਸਟਾਰਟਅਪ ਦੇਖੋ, ਅਗਰ ਤੁਸੀਂ ਬੱਚੇ 'ਚ ਹੁਨਰ ਨਹੀਂ ਪਾਓਗੇ ਤੇ ਉਹ ਖੜ੍ਹਾ ਕਿਵੇਂ ਹੋਊਗਾ? ਆਪਾਂ ਫ੍ਰੀ ਚੀਜ਼ਾਂ ਦੇਣੀਆਂ ਉਹਨਾਂ ਨੂੰ ਖੜ੍ਹੇ ਕਰਨ ਲਈ ਦਈਏ ਕਿ ਅੱਗੋਂ ਉਹ ਅੱਗੇ ਪਹੁੰਚ ਸਕਣ, ਇਹ ਨਹੀਂ ਕਿ ਫ੍ਰੀ ਫੜਾ ਕੇ ਬਿਠਾ ਦਿਓ। ਹੁਣ ਦੇਖੋ, ਤੁਸੀਂ ਬਿਜਲੀ ਦੀ ਗੱਲ ਕਰਦੇ ਹੋ, ਅਗਰ ਬਿਜਲੀ ਹੋਊਗੀ ਨਹੀਂ ਤਾਂ ਫ੍ਰੀ ਹੋਊਗੀ? ਮੈਂ ਸੋਲਰ ਦੀ ਗੱਲ ਕਰਦਾ ਔਰ ਸਾਡੇ ਚੇਨਈ 'ਚ ਸਭ ਤੋਂ ਵੱਡਾ ਦੁਨੀਆ ਦਾ ਪਲਾਂਟ ਲੱਗ ਗਿਆ ਔਰ ਮੋਦੀ ਸਰਕਾਰ ਸੋਲਰ ਪੈਨਲ ਲਗਾਉਣ ਲਈ ਪੂਰੀ ਡਟ ਕੇ ਅਸਿਸਟੈਂਸ ਦਿੰਦੀ ਆ, ਤੇ ਉਹ ਸੋਲਰ ਪਲਾਂਟ ਇੱਥੇ ਕਿਉਂ ਨਹੀਂ ਲਾ ਸਕਦੇ? ਉਹਦੇ ਨਾਲ ਫ੍ਰੀ ਪਾਵਰ ਵੀ ਮਿਲੇਗੀ।
ਅੱਜ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਸਰਦਾਰ ਤਰਨ ਸਿੰਘ ਸੰਧੂ ਸਮੁੰਦਰੀ ਸਾਹਿਬ ਦੀ ਇੰਟਰੋਡਕਸ਼ਨ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਕੋਈ 15 ਦੇ ਕਰੀਬ ਕਾਂਗਰਸ ਔਰ ਅਕਾਲੀ ਦਲ ਤੇ ਆਪ ਦੇ ਕੁਝ ਜਿਹੜੇ ਅਹੁਦੇਦਾਰ ਸੀ, ਉਹ ਬੀਜੇਪੀ ਦੇ ਵਿੱਚ ਸ਼ਾਮਲ ਕਰਾਏ ਨੇ, ਜਿਨ੍ਹਾਂ ਨੇ ਸੰਧੂ ਸਾਹਿਬ ਨੂੰ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਤੁਹਾਡੀ ਜਿੱਤ ਲਈ, ਭਾਜਪਾ ਦੀ ਜਿੱਤ ਲਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੀਸਰੀ ਵਾਰ ਸਰਕਾਰ ਬਣਾਉਣ ਲਈ ਰਾਤ ਦਿਨ ਇੱਕ ਕਰ ਦਿਆਂਗੇ ਤੇ ਤੁਹਾਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਅੱਗੇ ਵਾਂਗ ਨਹੀਂ ਹੋਏਗਾ। ਜਦੋਂ ਭਾਰਤੀ ਜਨਤਾ ਪਾਰਟੀ ਨੇ ਅਰੁਣ ਜੇਤਲੀ ਨੂੰ ਅੰਮ੍ਰਿਤਸਰ ਲੋਕ ਸਭਾ ਤੋਂ ਉਮੀਦਵਾਰ ਬਣਾਇਆ, ਹਾਰ ਗਏ। ਭਾਵੇਂ ਕਿ ਉਹ ਦੇਸ਼ ਦੇ ਵਿੱਤ ਮੰਤਰੀ ਬਣੇ, ਪਰ ਜਿੱਤਣ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਸਰ ਵੱਲ ਮੂੰਹ ਨਹੀਂ ਕੀਤਾ। ਫਿਰ ਭਾਜਪਾ ਨੇ ਬਹੁਤ ਵਧੀਆ ਉਮੀਦਵਾਰ ਹਰਦੀਪ ਪੁਰੀ ਜੀ ਨੂੰ ਲੋਕ ਸਭਾ ਅੰਮ੍ਰਿਤਸਰ ਤੋਂ ਉਤਾਰਿਆ, ਪਰ ਅੰਮ੍ਰਿਤਸਰ ਦੇ ਲੋਕਾਂ ਨੇ ਉਹਨਾਂ ਨੂੰ ਵੀ ਇਹ ਕਹਿ ਕੇ ਕਿ ਬਾਹਰਲਾ ਉਮੀਦਵਾਰ ਹੈ, ਉਹਨਾਂ ਨੂੰ ਹੀ ਹਰਾ ਦਿੱਤਾ। ਲੇਕਿਨ ਭਾਜਪਾ ਨੇ, ਹਾਈ ਕਮਾਂਡ ਨੇ ਐਤਕਾਂ ਦੀ ਬਹੁਤ ਵਧੀਆ ਫੈਸਲਾ ਕੀਤਾ ਹੈ ਕਿ ਸਾਡਾ ਲੋਕਲ ਅੰਮ੍ਰਿਤਸਰ ਤੋਂ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ, ਜਿਨ੍ਹਾਂ ਨੇ ਸਿੱਖ ਕੌਮ ਲਈ, ਦੇਸ਼ ਲਈ ਬਹੁਤ ਵੱਡੀ ਘਾਲਣਾ ਘਾਲੀ ਔਰ ਕੁਰਬਾਨੀਆਂ ਕੀਤੀਆਂ ਔਰ ਲਾਹੌਰ ਵਿਖੇ ਸ਼ਹਾਦਤ ਵੀ ਦਿੱਤੀ, ਜਿਨ੍ਹਾਂ ਦੀ ਬਦੌਲਤ ਅੱਜ ਸਿੱਖਾਂ ਦੀ ਪਾਰਲੀਮੈਂਟ ਗਿਣੀ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਹੋਂਦ 'ਚ ਕਾਇਮ ਹੈ ਤੇ ਉਹ ਤੇਜਾ ਸਿੰਘ ਸਮੁੰਦਰੀ ਹੋਣਾਂ ਦੀ ਕੁਰਬਾਨੀ ਕਰਕੇ ਹੈ। ਇਸ ਕਰਕੇ ਇਹ ਪਰਿਵਾਰ ਸਮਾਜ ਸੇਵਕ ਹੈ, ਦੇਸ਼ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਸੰਧੂ ਸਾਹਿਬ ਵੀ ਅਮਰੀਕਾ ਦੇ ਰਾਜਦੂਤ ਰਹਿ ਕੇ ਆਏ ਨੇ, ਜਿਨ੍ਹਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਔਰ ਅਮਰੀਕਾ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਟਰੰਪ ਜੀ ਨਾਲ ਨੇੜਤਾ ਇੰਨੀ ਵਧਾ ਦਿੱਤੀ ਕਿ ਭਾਰਤ ਅਮਰੀਕਾ ਆਪਸੀ ਦੋਸਤ ਗੂੜ੍ਹੇ ਔਰ ਹਮੇਸ਼ਾ ਇੱਕ ਦੂਜੇ ਦੇ ਤਰੱਕੀ ਲਈ ਇਹਨਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ। ਇਹ ਸਾਰਾ ਸਿਹਰਾ ਜਿਹੜਾ ਉਹ ਸਰਦਾਰ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਅਮਰੀਕਾ 'ਚ ਰਾਜਪੂਤ ਰਹੇ ਨੇ, ਰਾਜਦੂਤ ਰਹੇ ਨੇ, ਉਹਨਾਂ ਦੀ ਇਹ ਸਾਰੀ ਦੇਣ ਹੈ। ਅੱਜ ਸਾਨੂੰ ਮੌਕਾ ਮਿਲਿਆ ਹੈ ਕਿ ਪੜ੍ਹਿਆ ਲਿਖਿਆ ਉਮੀਦਵਾਰ ਮਿਲਿਆ ਹੈ, ਜਿਹੜੇ ਕਿ ਦੂਜੇ ਪਾਰਟੀਆਂ ਦੇ ਉਮੀਦਵਾਰ 10-10 ਜਮਾਤਾਂ ਪੜ੍ਹੇ ਨੇ ਔਰ ਜਿਨ੍ਹਾਂ ਨੇ 7 ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹਿ ਕੇ ਅੰਮ੍ਰਿਤਸਰ ਦੀ ਨੁਮਾਇੰਦਗੀ ਕੀਤੀ, ਉਹਨਾਂ ਨੇ ਅੰਮ੍ਰਿਤਸਰ ਦਾ ਕੋਈ ਕੰਮ ਨਹੀਂ ਕੀਤਾ। ਅੰਮ੍ਰਿਤਸਰ ਦੇ ਲੋਕ ਉਹਨਾਂ ਤੋਂ ਖਾਸੇ ਨਿਰਾਸ਼ ਨੇ ਔਰ ਹੁਣ ਉਹ ਮੌਕਾ ਨਹੀਂ ਗਵਾਉਣਾ ਚਾਹੁੰਦੇ ਕਿ ਸਮੁੰਦਰੀ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ ਤਾਂ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋ ਸਕੇ, ਅੰਮ੍ਰਿਤਸਰ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਲਿਆਂਦੀ ਜਾ ਸਕੇ ਔਰ ਅੰਮ੍ਰਿਤਸਰ ਲਈ ਵਿਸ਼ੇਸ਼ ਪੈਕੇਜ ਲਿਆਂਦਾ ਜਾ।